ਅਕਾਲੀ ਦਲ ਨੇ ਤਾਂ 10 ਹੀ ਸੀਟਾਂ ਲੜਨੀਆਂ ਨੇ, 3 ਤਾਂ ਬੀਜੇਪੀ ਲੜੂ, 10 ਨਹੀਂ ਇੱਥੇ ਹੁੰਦੇ। ਅਕਾਲੀ ਦਲ ਦੇ ਜਥੇਦਾਰ ਸੁਖਬੀਰ ਬਾਦਲ ਨੂੰ ਦੇਖ ਕੇ ਕੁੰਡੇ ਬੰਦ ਕਰ ਲੈਂਦੇ ਨੇ, ਕਿਤੇ ਕੰਧ ਦੇ ਉੱਤੋਂ ਹੀ ਟਿਕਟ ਨਾ ਸਿੱਟ ਜੇ ਯਾਰ। ਤੁਹਾਡੇ ਪਿੰਡ ਵੀ ਜੇ ਕੋਈ ਜਥੇਦਾਰ ਹੈਗਾ, ਉਹਨੂੰ ਕਹਿ ਦਿਓ ਜੇ ਗੇਟ ਬੰਦ ਕਰਕੇ ਥੱਲੋਂ ਬਿੱਲ ਰਹਿੰਦੀ ਹੈ, ਉਹ 'ਚ ਵੀ ਆਟਾ ਜਾਂ ਕੱਪੜਾ ਫਸਾ ਦੇ ਤੇ ਥੱਲੋਂ ਦੀ ਨਾ ਸਿੱਟ ਜੇ ਟਿਕਟ। ਉਹ ਇਹ ਮੱਤੀ ਵੱਜੀ ਹੋਈ ਹੈ ਜੀ, ਇਹ ਸਜ਼ਾ ਹੀ ਮਿਲ ਰਹੀ ਹੈ ਪ੍ਰਮਾਤਮਾ ਵੱਲੋਂ। 10 ਬੰਦੇ ਨਹੀਂ ਲੱਭ ਰਹੇ, ਕਹਿੰਦਾ ਅਸੀਂ ਰਾਜ ਕਰਾਂਗੇ 25 ਸਾਲ। ਆ ਸਜ਼ਾ ਹੀ ਹੈ। 92 ਸਾਲਾ ਬਜ਼ੁਰਗ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਲੈ ਗਏ 4-5 ਮਹੀਨੇ ਪਹਿਲਾਂ ਅਕਾਲ ਤਖਤ ਸਾਹਿਬ ਤੇ ਬਿਨਾਂ ਬੁਲਾਈ। ਸਾਰਾ ਟੱਬਰ, ਪੁੱਤ, ਭਤੀਜੇ, ਸਾਲੇ, ਜੀਜੇ ਸਾਰੇ ਇਕੱਠੇ ਹੋ ਕੇ ਤੁਰ ਪਏ। ਕਹਿੰਦੇ ਜੋੜੇ ਜੂੜੇ ਹੀ ਸਾਫ਼ ਕਰਾਈਏ ਲੋਕਾਂ ਦੇ, ਜੇ ਕਿਤੇ ਗੱਲ ਬਣ ਜੇ। ਉਹ ਚ ਵੀ ਮਜ਼ਾਕ ਹੀ ਉੱਡਿਆ, ਪਤਾ ਨਹੀਂ ਕੀ ਖਾ ਕੇ ਬੈਠਾ ਸੀ ਸੁਖਬੀਰ ਬਾਦਲ, ਉਹ ਚੱਪਲਾਂ ਚੁੱਪਲਾਂ ਦੇ ਪਾਲਸ਼ ਫੇਰਿਆ ਯਾਰ ਉੱਥੇ। ਦੇਖਿਆ ਹੋਣਾ ਤੁਸੀਂ?
ਉਹਦਾ ਟੀਵੀ 'ਚ ਵੀ ਦਿਖਾਉਂਦੇ।
ਹਾਂ, ਇਹ ਇੱਕ ਦੇ ਸਪੋਰਟ ਸ਼ੂ ਸੀਗੇ ਖੇਡਣ ਵਾਲੇ, ਚਿੱਟੇ ਰੰਗ ਦੇ ਸ਼ੂ, ਕਾਲੀ ਪਾਲਿਸ਼ ਫੇਰਤੀ। ਉਹ ਬੰਦਾ ਰੋਈ ਜਾਂਦਾ ਸੀ, ਮੇਰੇ ਬੂਟ ਖਰਾਬ ਕਰ ਗਏ ਓਏ। ਇਹ ਸਜ਼ਾ ਹੀ ਹੈ। ਦੇਖਿਆ ਹੋਣਾ ਸੀ?
ਦੇਖਿਆ।
ਹਾਂ, ਉਹ ਮੰਦਬੁੱਧੀ ਹੈ, ਉਹਨੂੰ ਪਤਾ ਨਹੀਂ ਲੱਗਦਾ ਕੀ ਹੋਈ ਜਾਂਦਾ। 3 ਦਿਨ ਪੱਤਰਕਾਰ ਪੁੱਛੀ ਗਿਆ, ਗਲਤੀਆਂ ਤਾਂ ਦੱਸ ਦਿਓ ਜਿਹਦੀ ਭੁੱਲ ਬਖਸ਼ਾਉਣ ਆਏ ਹੋ। ਕਹਿੰਦੇ ਬਸ ਗਲਤੀਆਂ ਹੀ ਨੇ ਜੀ। ਹਰਸਿਮਰਤ ਕੌਰ ਉੱਥੇ ਲੰਗਰ 'ਚ ਰੋਟੀ ਪਕਾਈ ਜਾਂਦੀ ਸੀ, 5 ਰੋਟੀਆਂ ਪਕਾਈਆਂ, ਪੰਜੇ ਸਾੜਤੀਆਂ, ਥੱਲਣੀ ਤਾਂ ਆਉਂਦੀ ਨਹੀਂ ਰੋਟੀ। ਉਹਨੂੰ ਕੀ ਪਤਾ ਰੋਟੀ ਕਿਵੇਂ ਪਕਾਈ ਦੀ ਹੈ, ਨੌਕਰਾਂ ਨੂੰ ਆਰਡਰ ਦੇਣ ਵਾਲੇ ਨੇ, ਖਾਣਾ ਲੈ ਆਓ, ਡਿਨਰ ਲਗਾ ਦਿਓ। ਬਹੁਤ ਬੁਰਾ ਹਾਲ ਹੈ ਇਹਨਾਂ ਦਾ। ਇੱਕ ਬਜ਼ੁਰਗ ਮੈਨੂੰ ਮਿਲਿਆ, ਕਹਿੰਦਾ 40 ਸਾਲ ਪੁੱਤ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਰਹੇ, ਐਤਕੀ ਨਹੀਂ ਪਾਉਣੀਆਂ। ਮੈਂ ਕਿਹਾ ਕੀ ਗੱਲ? ਕਹਿੰਦਾ ਪੁੱਤ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਬਾਦਲ ਦੀ ਤੱਕੜੀ ਨੂੰ ਵੋਟਾਂ ਪਾਈ ਗਏ, ਹੁਣ ਪਤਾ ਲੱਗਿਆ ਦਿਲ ਉਦੋਂ ਟੁੱਟਿਆ। ਕਹਿੰਦਾ ਜਦੋਂ ਉਸੇ ਨਾਨਕ ਦੀ ਬਾਣੀ ਗਲੀਆਂ 'ਚ ਰੋਲਤੀ, ਨਾਲੀਆਂ 'ਚ ਰੋਲਤੀ, ਲੋਕ ਇੰਨੇ ਦੁਖੀ ਨੇ ਇਹਨਾਂ ਤੋਂ। ਉਹ ਢੀਂਡਸੇ ਕੇ ਘਰੇ ਪੁਆੜਾ ਪਵਾਤਾ ਸੁਖਦੇਵ ਸਿੰਘ ਢੀਂਡਸਾ। ਹੁਣ ਬਜ਼ੁਰਗ ਆ, ਬਜ਼ੁਰਗਾਂ ਨੂੰ ਪਤਾ ਹੁੰਦਾ, ਤਜਰਬਾ ਹੁੰਦਾ। ਉਹਨੇ ਦੇਖ ਲਿਆ ਕਿ ਹਾਂ ਵੀ ਹੈ ਨਹੀਂ ਮਾਹੌਲ ਠੀਕ। ਉਹ ਕਹਿੰਦਾ ਵੀ ਮੈਂ ਨਹੀਂ ਲੜਦਾ, ਮੈਂ ਨਹੀਂ ਐਤਕੀ। ਆਪਦੇ ਮੁੰਡੇ ਨੂੰ ਵੀ ਕਿਹਾ ਵੀ ਤੂੰ ਵੀ ਨਹੀਂ ਓਏ, ਤੂੰ ਵੀ ਨਹੀਂ, ਰਹਿਣ ਦੇ। ਉਹ ਬਾਦਲ ਦਾ ਮੁੰਡਾ, ਉਹਨੇ ਪੰਪ ਭਰਤੇ, ਪਰਮਿੰਦਰ ਢੀਂਡਸੇ ਨੂੰ ਪੰਪ ਭਰੀ ਗਿਆ, ਕਹਿੰਦਾ ਬੁੜਿਆਂ ਦੀ ਨਹੀਂ ਗੱਲ ਮੰਨਦਾ। ਮੈਂ ਕਹਿੰਦਾ ਆਪਣੇ ਵਾਲੇ ਬੁੜੇ ਦੀ ਮੰਨਦਾ, ਤੂੰ ਕਿਹੜਾ ਮੰਨਦਾ? ਉਹ ਲੜਾ ਤੇ ਟੱਬਰ ਪਾੜਦਾ ਯਾਰ, ਉਹ ਤਾਂ ਲੜਾ ਤੇ। ਦਿੱਲੀ ਬੈਠਾ ਸੁਖਦੇਵ ਸਿੰਘ ਢੀਂਡਸਾ ਉਦੋਂ ਦਾ ਜਿੱਦਾਂ ਦੀ ਟਿਕਟ ਮਿਲੀ ਹੈ, ਫੋਨ ਕਰਕੇ ਵਧਾਈ ਵੀ ਨਹੀਂ ਦਿੱਤੀ ਪਰਮਿੰਦਰ ਢੀਂਡਸੇ ਨੂੰ। ਕਹਿੰਦਾ ਮੈਂ ਨਹੀਂ ਆਉਂਦਾ, ਮੈਂ ਇੱਥੋਂ ਹੀ ਜਿੱਤ ਲਾ, ਕਹਿੰਦਾ ਤੂੰ, ਮੈਂ ਦਿੱਲੀ ਰਹੂੰਗਾ। ਉਹ ਟੱਬਰ ਪਾੜ ਕੇ ਰੱਖਤਾ। ਸੋ ਵੀਰੋ, ਇਹ ਸਜ਼ਾ ਹੀ ਮਿਲ ਰਹੀ ਹੈ ਪ੍ਰਮਾਤਮਾ ਵੱਲੋਂ ਹੀ ਹੈ, ਕਿਉਂਕਿ ਰੱਬ ਦੀ ਸੋਟੀ ਜਦੋਂ ਚੱਲਦੀ ਹੈ ਨਾ, ਉਦੋਂ ਖੜਕਾ ਨਹੀਂ ਹੁੰਦਾ। ਇਹ ਚੱਲ ਰਹੀ ਹੈ ਰੱਬ ਦੀ ਚੱਕੀ ਜਿਹੜੀ ਹੈ ਨਾ, ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਇਹ ਸਜ਼ਾ ਹੀ ਮਿਲ ਰਹੀ ਹੈ।
ਅੱਛਾ, ਜਿਹੜੇ ਮਰਜ਼ੀ, ਮੈਨੂੰ ਖੁਸ਼ੀ ਵੀ ਹੁੰਦੀ ਹੈ ਵੈਸੇ ਇਸ ਗੱਲ ਦੀ, ਤੁਹਾਨੂੰ ਤੁਸੀਂ ਵੀ ਖੁਸ਼ ਹੋਇਆ ਕਰੋ ਇਸ ਗੱਲ ਤੇ। ਕੈਪਟਨ ਅਮਰਿੰਦਰ ਨੂੰ ਪੁੱਛ ਲਓ, ਪੱਤਰਕਾਰ ਸਵਾਲ ਪੁੱਛ ਲੈਣ, ਬਾਦਲ ਨੂੰ, ਸੁਖਬੀਰ ਬਾਦਲ ਨੂੰ, ਮਜੀਠੀਏ ਨੂੰ, ਨੰਨੀ ਸ਼ਾਹ ਨੂੰ, ਭੱਠਲ ਨੂੰ, ਢੀਂਡਸੇ ਨੂੰ, ਸਿੰਗਲੇ ਨੂੰ, ਢਿੱਲੋਂ ਨੂੰ, ਜਿਹਨੂੰ ਮਰਜ਼ੀ ਪੁੱਛ ਲਓ ਵੋਟਾਂ ਦੀ ਕੀ ਤਿਆਰੀ ਹੈ, ਕਹਿੰਦੇ ਹਾਂਜੀ ਤਿਆਰੀ ਹੈ, ਭਗਵੰਤ ਮਾਨ ਹਰਾਉਣਾ। ਲੈ, ਕੱਲੇ ਸੰਗਰੂਰ ਚ ਪੈ ਰਹੀਆਂ ਵੋਟਾਂ। ਮੈਂ ਮਾੜਾ ਕੀ ਕਰਤਾ ਬਈ? ਮੈਂ ਕਿਸੇ ਗਲਤ ਬੰਦੇ ਨੂੰ ਥਾਣੇ ਚੋਂ ਛਡਾਇਆ ਨਹੀਂ। ਹੱਥ ਖੜਾ ਕਰਕੇ ਦੱਸ ਦਿਓ ਤੁਸੀਂ, ਤੁਹਾਡੇ ਕਿਸੇ ਪਿੰਡ ਦੇ ਸਹੀ ਬੰਦੇ ਤੇ ਨਜਾਇਜ਼ ਪਰਚਾ ਨਹੀਂ ਪਵਾਇਆ, ਕਿਸੇ ਦੇ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ, ਕਿਸੇ ਰੇਤੇ ਵਾਲੀ ਖੱਡ 'ਚ ਹਿੱਸਾ ਨਹੀਂ ਪਾਇਆ। ਜੇ ਹਿੱਸਾ ਪਾਇਆ ਤਾਂ ਲੋਕਾਂ ਦੇ ਦੁੱਖਾਂ ਦਾ ਤਾਂ ਜ਼ਰੂਰ ਹਿੱਸਾ ਪਾਇਆ, ਉਹਨਾਂ ਨੂੰ ਵੰਡਾਇਆ। ਮੈਂ ਕਦੇ ਬਾਹਰਲੇ ਮੁਲਕਾਂ 'ਚ ਫਸੇ ਹੋਏ, ਪੂਰੀ ਦੁਨੀਆ ਜਿੱਥੇ ਮਰਜ਼ੀ ਪੰਜਾਬੀ ਫਸ ਜਾਣ, ਧੀਆਂ ਪੁੱਤ ਰੋਜ਼ਗਾਰ ਰੋਟੀ ਦੀ ਭਾਲ 'ਚ ਗਏ ਨੇ ਉਧਰ, ਜੇ ਇੱਥੇ ਰੋਜ਼ਗਾਰ ਮਿਲ ਜੇ, ਪਹਿਲੀ ਗੱਲ ਤਾਂ ਉੱਥੇ ਜਾਣ ਦੀ ਲੋੜ ਕਿਉਂ ਪਵੇ? ਸਾਊਦੀ ਅਰਬ ਚੋਂ, ਮਸਕਟ ਚੋਂ, ਦੁਬਈ ਚੋਂ, ਸਿੰਗਾਪੁਰ, ਮਲੇਸ਼ੀਆ, ਨਿਊਜ਼ੀਲੈਂਡ ਚੋਂ, ਇਧਰੋਂ ਲੀਬੀਆ, ਅਰਮਾਨੀਆ ਚੋਂ, ਜਿੱਥੇ ਫਸ ਜਾਂਦੇ, ਤੁਸੀਂ ਦੇਖਿਆ ਹੋਣੀਆਂ ਵੀਡੀਓ, ਚੋਰੀਆਂ ਛਪੋਰੀਆਂ ਵਿਚਾਰੇ ਵੀਡੀਓ ਬਣਾਉਂਦੇ ਆ, ਕੀ ਕਹਿੰਦੇ ਹੁੰਦੇ ਆ? ਕਿਤੇ ਕਮਰੇ 'ਚ 25 ਬੈਠੇ ਆ, ਨਾਂ ਕਿਹਦਾ ਲੈਂਦੇ ਆ ਉਹ 'ਚ ਵੀ ਸਾਨੂੰ ਬਚਾ ਦਿਓ। ਇਹ ਵੀਡੀਓ ਕਿਹਦੇ ਕੋਲੇ ਪਹੁੰਚਾ ਦਿਓ? ਮੇਰਾ ਨਾਂ ਲੈਂਦੇ। ਆਪਦੇ MP ਦਾ ਨਾਂ ਕਿਉਂ ਨਹੀਂ ਲੈਂਦੇ? ਕੋਈ ਕਪੂਰਥਲੇ ਦਾ, ਕੋਈ ਫਿਲੌਰ ਦਾ, ਕੋਈ ਹੁਸ਼ਿਆਰਪੁਰ ਦਾ, ਕਿਉਂਕਿ ਉਹਨਾਂ ਨੂੰ ਇੱਥੋਂ ਉਮੀਦ ਹੈ ਜੀ ਕਿ ਯਾਰ ਇੱਥੇ ਗੱਲ ਬਣ ਜਾਂਦੀ ਹੈ। ਹਜ਼ਾਰਾਂ ਮੁੰਡੇ ਕੁੜੀਆਂ ਲੈ ਕੇ ਆਇਆ ਮੈਂ। ਮੈਂ ਨਹੀਂ ਦੇਖਿਆ ਕਦੇ ਵੀ ਇਹ ਕਿਹੜਾ ਸੰਗਰੂਰ ਦੇ ਨੇ ਯਾਰ, ਆਪਾਂ ਕਿਉਂ ਬਚਾਈਏ। ਮੈਂ ਯਾਰ ਕਿਸੇ ਮਾਂ ਦੇ ਪੁੱਤ ਨੇ, ਜੇ ਮੇਰੇ ਹਰੇ ਰੰਗ ਦੇ ਪੈਨ ਨਾਲ ਸਾਈਨ ਕਰਨ ਨਾਲ ਕਿਸੇ ਮਾਂ ਦਾ ਪੁੱਤ, ਕਿਸੇ ਭੈਣ ਦੀ ਰੱਖੜੀ ਬੰਨ੍ਹਣ ਵਾਲਾ ਗੁੱਟ ਘਰੇ ਆਉਂਦਾ, ਮੇਰੇ ਵਾਸਤੇ ਇਦੂੰ ਵੱਡੇ ਪੁੰਨ ਦੀ ਕੋਈ ਗੱਲ ਨਹੀਂ। ਦੱਸੋ, ਕਹਿੰਦੇ ਭਗਵੰਤ ਮਾਨ ਹਰਾਉਣਾ ਜੀ। ਦੱਸੋ, ਇੱਥੋਂ ਹੀ ਪਤਾ ਲੱਗਦਾ ਹੈ ਉਹ ਰਲੇ ਹੋਏ ਨੇ ਸਾਰੇ। ਮੋਦੀ ਨੇ ਵੀ ਕਹਿਤਾ ਉੱਥੋਂ, ਕਹਿੰਦਾ ਜਿਵੇਂ ਮਰਜ਼ੀ ਕਰੋ, ਪੈਸੇ ਲੈ ਲਓ, ਜੋ ਰਲ ਜੋ, ਜੋ ਮਰਜ਼ੀ ਕਰੋ, ਪੀਲੀ ਜਿਹੀ ਪੱਗ ਵਾਲਾ ਨਾ ਭੇਜਿਓ, ਮੇਰਾ ਜਿਉਣਾ ਦੁੱਭਰ ਕਰ ਰੱਖਿਆ ਇਹਨੇ। ਆਹ ਗੱਲ ਹੈ। ਮੈਂ ਕਿਹਾ ਹਰਾ ਲਓ, ਹਰਾਉਂਗੇ ਤਾਂ ਜੇ ਮੈਂ ਲੜਦਾ ਹੋਵਾਂ। ਮੈਂ ਨਹੀਂ ਲੜਦਾ, ਆਪਾਂ ਲੜਦੇ ਆ ਸਾਰੇ। ਇਹ ਆਪਾਂ ਨੂੰ ਹਰਾਉਣਾ ਚਾਹੁੰਦੇ ਆ, ਇਹ ਮੈਥੋਂ ਨਹੀਂ ਡਰਦੇ। ਮੇਰੀ ਕੀ ਗੱਲ ਹੈ, ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਸਤੌਜ ਪਿੰਡ ਵਾਲਾ, ਮੈਥੋਂ ਨਹੀਂ ਡਰਦੇ। ਆ ਜਿਹੜੀ ਥੋੜੀ ਜਿਹੀ ਬੀਨ ਵਜਾਈ ਤੇ ਕੋਬਰੇ ਸੱਪ ਨਿਕਲੇ ਆਉਣੇ, ਤੁਹਾਡੇ ਤੋਂ ਡਰਦੇ ਨੇ ਵੀ ਇੰਨਾ ਇਕੱਠ ਕਿਵੇਂ ਹੋ ਜਾਂਦਾ ਹੈ। ਲੈ ਅਕਾਲੀ ਦਲ ਨੇ ਇੱਥੇ ਇੰਨਾ ਇਕੱਠ ਕਰਨਾ ਹੋਵੇ, ਘੱਟੋ ਘੱਟ 40,000 ਦੀਆਂ ਜਲੇਬੀਆਂ ਲੱਗਣਗੀਆਂ। ਉਹ ਜਲੇਬੀਆਂ ਖਾ ਕੇ ਵੀ ਨਹੀਂ ਜਾਣਾ ਅੱਧਿਆਂ ਤੋਂ ਵੱਧ ਨੇ। ਉਹ ਮਿੱਠਾ ਘੱਟ ਆ, ਓਏ ਮਿੱਠਾ ਘੱਟ ਆ, ਖੰਡ ਨਕਲੀ ਹੈ। ਹੈਂ, ਠੀਕ ਹੈ ਨਾ? ਤੁਸੀਂ ਥੱਲੇ ਆਪਦਾ ਗੌਰ ਜਿਹਾ ਰੱਖਿਓ, ਥੱਲੇ ਵਾਲਾ ਕੰਮ ਸਾਂਭ ਲਿਓ ਵੀ ਕਿਹਨੇ ਪੋਲਿੰਗ ਤੇ ਬਹਿਣਾ ਹੈ, ਪੋਸਟਰ ਕਿੱਥੇ ਲਾਉਣੇ ਨੇ, ਹਨਾ, ਮੈਨੂੰ ਕਿੱਥੇ ਬੁਲਾਉਣਾ ਹੈ, ਕਿੱਧਰ ਦੀ ਰੋਡ ਸ਼ੋਅ ਕਰਨਾ ਹੈ, ਇਹ ਥੱਲੇ ਵਾਲਾ ਸਾਂਭ ਲਓ। ਤਾਂ ਮੈਂ ਇਕੱਲੇ ਹੀ ਬਾਣੀ ਪਾਈ ਫਿਰਦਾ ਇਹਨਾਂ ਨੂੰ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ। ਆਜੋ ਆਜੋ, ਮੈਂ ਕਿਹਾ ਆਜੋ ਆਜੋ।
ਉਹ ਪਿਛਲੀ ਵਾਰ ਤਾਂ ਨੌਜਵਾਨ ਮੁੰਡੇ ਨਾਲ ਸੀ, ਉਹ ਤਾਂ ਐਤਕੀ ਵੀ ਨੇ। ਜਵਾਨੀ ਦਾ ਜੋਸ਼ ਤੇ ਬੁਢਾਪੇ ਦਾ ਹੋਸ਼ ਜੇ ਦੋਨੇ ਇਕੱਠੇ ਹੋ ਜਾਣ, ਫੇਰ ਮੰਜ਼ਿਲ ਤੇ ਜਾਣ ਤੋਂ ਕੋਈ ਨਹੀਂ ਰੋਕ ਸਕਦਾ। ਐਤਕੀ ਆ ਵੀ ਨਾਲ ਨੇ। ਪਿਛਲੀ ਵਾਰ ਥੋੜਾ ਆਨਾਕਾਨੀ ਕਰਦੀ, ਬਾਬੇ ਨਾਨਕ ਦੀ ਤੱਕੜੀ ਨੂੰ ਹੀ ਪਾਵਾਂਗੇ। ਜਦੋਂ ਮੈਂ ਦੱਸਿਆ, ਓਏ ਬਾਬੇ ਨਾਨਕ ਦੀ ਤੱਕੜੀ ਨਹੀਂ ਹੈਗੀ, ਬਾਦਲ ਕੇ ਵਾਲੀ ਆ, ਸਮੈਕ ਤੋਲਦੀ ਆ ਇਹ। ਫੇਰ ਮੁੜੇ ਨੇ। ਚਲੋ ਕੋਈ ਨਹੀਂ ਮੁੜਿਆ, ਇਹ ਦੇਰ ਆਏ ਦਰੁਸਤ ਆਏ। ਬਾਬੇ ਨਾਨਕ ਦੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ, ਬਾਦਲ ਕੇ ਵਾਲੀ ਤੱਕੜੀ ਮੇਰਾ ਮੇਰਾ ਸਭ ਕੁਝ ਮੇਰਾ, ਢਾਬੇ ਵੀ ਮੇਰੇ, ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰਾ, ਕੇਬਲ ਟੀਵੀ ਸਭ ਕੁਝ ਮੇਰਾ। ਬਚ ਲਓ ਇਹਨਾਂ ਤੋਂ। ਮੈਂ ਤਾਂ ਇੱਕ ਬੇਨਤੀ ਕੀਤੀ ਹੈ ਅਕਾਲੀ ਦਲ ਨੂੰ ਕਿ ਟਿਕਟ ਜਿਹਨੂੰ ਮਰਜ਼ੀ ਦੇ ਦਿਓ, ਪਰਮਿੰਦਰ ਢੀਂਡਸੇ ਦੇ ਦਿਓ, ਜਿਹਨੂੰ ਮਰਜ਼ੀ, ਪਰ ਕਿਰਪਾ ਕਰਕੇ ਸੰਗਰੂਰ ਲੋਕ ਸਭਾ ਸੀਟ ਦਾ ਮਜੀਠੀਏ ਨੂੰ ਇੰਚਾਰਜ ਨਾ ਬਣਾ ਦਿਓ। ਸਾਡੇ ਧੀਆਂ ਪੁੱਤ ਹਜੇ ਚਿੱਟੇ ਤੋਂ ਬਚੇ ਹੋਏ ਨੇ। ਜਿੱਥੇ ਜਾਂਦੇ ਆ ਗਾਹਕ ਪੈਦਾ ਕਰ ਲੈਂਦੇ ਆਪਦੇ। ਇਹ ਪਹਿਲਾਂ ਪਹਿਲਾਂ ਫ੍ਰੀ ਦਿੰਦੇ ਆ, ਬਾਅਦ ਚ ਕਹਿੰਦੇ ਲਾ ਵੀ ਐ ਰੋਜ਼ ਰੋਜ਼ ਫ੍ਰੀ ਥੋੜੀ ਹੁੰਦਾ, ਚੱਕ ਲਿਆ ਪੈਸੇ। ਐਂ ਘਰ ਪੱਟੇ ਨੇ ਇਹਨਾਂ ਨੇ। ਅੱਜ 13 ਅਪ੍ਰੈਲ 2019 ਹੈ ਵੀਰੋ। ਅੱਜ 100 ਸਾਲ ਪਹਿਲਾਂ 13 ਅਪ੍ਰੈਲ 1919 ਨੂੰ ਜਲਿਆਂ ਵਾਲੇ ਬਾਗ 'ਚ ਜਨਰਲ ਡਾਇਰ ਨੇ 2000 ਪੰਜਾਬੀ ਸ਼ਹੀਦ ਕੀਤੇ ਸੀ। ਅੱਜ ਦੇ ਦਿਨ 100 ਸਾਲ ਹੋ ਗਿਆ। ਅੱਜ ਤਾਂ ਚਲੋ ਸਲੂਟ ਕਰਦੇ ਆ ਉਹਨਾਂ ਸ਼ਹੀਦਾਂ ਨੂੰ, ਪਰ ਨਾਲ ਅੱਜ ਇੱਕ ਪਰਿਵਾਰ ਤੇ ਕਲੰਕ ਦਾ ਵੀ 100 ਦਿਨ ਹੋ ਗਿਆ। ਜਨਰਲ ਡਾਇਰ ਨੇ 2000 ਪੰਜਾਬੀਆਂ ਨੂੰ ਭੁੰਨ ਕੇ ਅੱਜ ਦੇ ਦਿਨ ਸ਼ਾਮ ਨੂੰ ਡਿਨਰ ਕਿੱਥੇ ਕੀਤਾ ਸੀ? ਕਿਹਨਾਂ ਦੇ ਘਰੇ ਕੀਤਾ ਸੀ ਡਿਨਰ? ਹੈ ਜੀ, ਮਜੀਠੀਏ ਕੇ ਘਰੇ, ਸਰ ਸੁੰਦਰ ਸਿੰਘ ਮਜੀਠੀਏ ਨਾਲ। ਤੇ ਅੱਜ ਉਹ ਤਾਂ ਮਾਫੀ ਮੰਗ ਲੈਣ ਹੁਣ ਵੀ ਸਾਡੇ ਪੁਰਖਿਆਂ ਨੂੰ ਮਾਫ ਕਰ ਦਿਓ, ਅਸੀਂ ਕਾਤਲਾਂ ਨੂੰ ਰੋਟੀ ਖਵਾਉਂਦੇ ਰਹੇ ਹਾਂ, ਦਾਰੂਆਂ ਪਿਆਉਂਦੇ ਰਹੇ ਹਾਂ। ਉਹਨੂੰ ਵੀ ਤਾਂ ਅੱਜ 100 ਸਾਲ ਹੋ ਗਿਆ ਨਾ ਉਸ ਗੱਲ ਨੂੰ, ਮਾਫੀ ਮੰਗੇ ਮਜੀਠੀਆ ਪਰਿਵਾਰ ਅੱਜ। ਇਹਨਾਂ ਤੋਂ ਕੀ ਉਮੀਦ ਕਰਾਂਗੇ ਆਪਾਂ? ਦਰਬਾਰ ਸਾਹਿਬ ਚੋਂ ਸਰੋਪਾ ਪਵਾਤਾ ਸੀ ਬਾਅਦ ਚ ਜਨਰਲ ਡਾਇਰ ਦੇ, ਸਰ ਸੁੰਦਰ ਸਿੰਘ ਮਜੀਠੀਆ ਨੇ ਮਾਫ ਕਰਵਾਤਾ ਸੀ ਵੀ ਜਲਿਆਂ ਵਾਲੇ ਬਾਗ ਦੀ ਗਲਤੀ ਨਹੀਂ ਹੈਗੀ ਵੀ। ਤੇ ਸਰੋਪਾ ਜਿਹੜੇ ਜਥੇਦਾਰ ਨੇ ਪਾਇਆ ਸੀ ਅਕਾਲ ਤਖਤ ਨੇ, ਜਥੇਦਾਰ ਅਰੂੜ ਸਿੰਘ। ਜਥੇਦਾਰ ਅਰੂੜ ਸਿੰਘ ਪਤਾ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੈਂ ਤਾਂ ਐਂ ਕੱਢ ਕੇ ਲਿਆਉਂ ਅੰਦਰਲੀ ਇਹਨਾਂ ਦਾ, ਐਂ ਤਾਂ ਡਰਦੇ ਨੇ। ਮੈਂ ਬਾਹਲਾ ਸੱਚ ਦੱਸੀ ਜਾਂਦਾ, ਸਾਰੇ ਭੇਤ ਖੋਲੀ ਜਾਂਦਾ ਇਹ। ਮੈਂ ਤਾਂ 24 ਘੰਟੇ ਇਸੇ ਕੰਮ ਤੇ ਹੀ ਹਾਂ, ਮੈਂ ਨਹੀਂ ਇਹਨਾਂ ਨੂੰ ਟਿਕਣ ਦਿੰਦਾ। ਤੜਕੇ ਨਿਕਲ ਜਾਣਾ ਨਾ ਮੈਂ ਥੱਕਾਂ, ਮੈਂ ਕੱਢ ਦੇਣਾ ਇੱਕ ਦਿਨ ਚ 35 ਪਿੰਡ। ਮੈਨੂੰ ਪੱਤਰਕਾਰ ਕਹਿੰਦੇ ਆਪਕੋ ਥਕਾਵਟ ਨਹੀਂ ਹੋਤੀ? ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ।
ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਹਾੜੀ ਵੱਢਣ ਨਾਲ ਤਾਂ ਨਹੀਂ ਔਖਾ, ਸਪਰੇਅ ਕਰਨ ਨਾਲ ਤਾਂ ਨਹੀਂ ਔਖਾ ਕੰਮ। ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਹੈ। ਸੱਚ ਹੀ ਬੋਲਣਾ, ਜਿੱਥੇ ਮਰਜ਼ੀ ਬੋਲੋ। ਮਿਹਨਤ ਮੂਹਨਤ ਚ ਨਹੀਂ ਮੈਂ ਆਉਣ ਦਿੰਦਾ ਇਹਨਾਂ ਨੂੰ, ਇਹ ਤੁਸੀਂ ਮੇਰੇ ਤੇ ਛੱਡ ਦਿਓ। ਇਹ ਕੀ ਰੀਸ ਕਰਨਗੇ? ਕੈਪਟਨ ਅਮਰਿੰਦਰ, ਉਹਦੀ ਦੁਪਹਿਰੇ 11:20 ਤੇ ਮੁੱਛਾਂ ਵਾਲੀ ਢਾਠੀ ਖੁੱਲਦੀ ਹੈ, 12:35 ਤੇ ਦਾੜੀ ਵਾਲੀ ਢਾਠੀ ਖੁੱਲਦੀ ਹੈ, ਫਿਰ 10-15 ਮਿੰਟਾਂ 'ਚ ਜਾਲੀ ਚੜਾਉਂਦੇ ਨੇ, ਫਿਰ ਤਿੰਨ ਚਾਰ ਜਾਣੇ ਰਲ ਕੇ ਪਜਾਮੀ ਚੜਾਉਂਦੇ ਨੇ। ਇਹ ਲੈ, ਜਿਵੇਂ ਤੂੜੀ ਵਾਲਾ ਭੂੰ ਕੱਸਦੇ ਹੁੰਦੇ ਆ। 1:30 ਵਜੇ ਤੁਰਦੇ ਨੇ, ਕਹਿੰਦੇ ਆਓ ਪੰਜਾਬ ਬਚਾਉਣ ਚੱਲੀਏ। 4 ਵਜੇ ਕਹਿੰਦੇ ਨੇ ਬਹੁਤ ਬਚ ਗਿਆ, ਚਲੋ ਚਲੋ ਚੱਲੀਏ। ਓਨੇ ਚਿਰ ਚ ਮੈਂ ਤਾਂ 37 ਪੈਂਦਾ। ਇਹ ਆਪਣੀ ਕੀ ਰੀਸ ਕਰਨਗੇ? ਆਪਾਂ ਬੋਰ ਵਾਲੇ ਟੋਏ ਚੋਂ ਨਿਕਲੇ ਹੋਏ ਆ ਯਾਰ, ਪਟਿਆਂ ਨੂੰ ਬਰੋਜੇ ਲਾ ਕੇ ਆਏ ਆ ਆਪਾਂ।